ਤੁਸੀਂ ਦੇਖਿਆ ਹੀ ਆ, ਬਹੁਤ ਤੇਜ਼ੀ ਦੇ ਨਾਲ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਹਦੇ ਵਿੱਚ Prophet Bajinder Singh ਜੀ ਹੋਰਾਂ ਨੂੰ ਬਦਨਾਮ ਕੀਤਾ ਜਾ ਰਿਹਾ ਵਾ। ਇੱਕ ਵੀਡੀਓ ਪਾ ਕੇ, ਜਿੱਦਾਂ ਟੈਕਨੋਲੋਜੀ ਦਾ ਜ਼ਮਾਨਾ ਵਾ, ਤੁਹਾਨੂੰ ਪਤਾ AI ਦੀ ਸਹਾਇਤਾ ਲੈ ਕੇ ਇਹ ਸਭ ਕੁਝ ਕੀਤਾ ਜਾ ਰਿਹਾ ਵਾ। ਉਹਦੀ ਤਰਫੋਂ ਅੱਜ ਵੱਖ-ਵੱਖ ਜਿਹੜੀਆਂ ਕ੍ਰਿਸਚਨ ਜਥੇਬੰਦੀਆਂ, ਮੇਰੇ ਨਾਲ ਪਾਦਰੀ ਪਾਸਟਰ ਸਾਹਿਬਾਨ ਜਿਹੜੇ ਇਕੱਠੇ ਹੋਏ, ਮੇਰੇ ਨਾਲ ਬੈਠੇ ਹੋਏ ਮਿਸਟਰ ਸਨੀ ਮਸੀਹ ਬਾਵਾ ਜੀ ਸਾਡੇ ਸਟੇਟ ਦੇ ਈਸਾਈ ਆਗੂ ਹਨ, ਔਰ ਨਾਲ ਬੈਠੇ ਹੋਏ ਮੇਰੇ ਨਾਲ ਸਰਦਾਰ ਸਿੰਘ ਜੀ, ਜੋ Prophet Bajinder Singh ministry ਦੇ ਪ੍ਰਧਾਨ ਨੇ, ਔਰ ਸਾਡੇ ਪਾਸਟਰ ਸਾਹਿਬਾਨ ਔਰ ਸਾਡੀਆਂ ਭੈਣਾਂ। ਅੱਜ ਦਾ ਸਾਡਾ ਇਹੋ ਮਕਸਦ ਆ ਕਿ ਜੋ ਇਹ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਔਰ ਆਪ ਜੀ ਦੇ ਚੈਨਲਾਂ ਤੇ ਵੀ ਇਹ ਚੱਲ ਰਿਹਾ ਵਾ, ਸਾਰੇ ਮੀਡੀਆ, ਸੋਸ਼ਲ ਮੀਡੀਆ ਤੇ ਵੀ ਚੱਲ ਰਹੀ ਆ ਕਿ ਕਿਸ ਤਰ੍ਹਾਂ Prophet Bajinder Singh ਜੀ ਨੂੰ ਬੀਤੇ ਕਾਫੀ ਸਮਿਆਂ ਤੋਂ ਆਏ ਦਿਨ, ਆਏ ਦਿਨ ਜਿਹੜਾ ਸੋਸ਼ਲ ਮੀਡੀਆ ਤੇ ਜੋ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਦੇ ਤਹਿਤ ਹੀ ਜਿਹੜੀ ਅੱਜ ਇਹ ਸਾਡੀ ਪ੍ਰੈਸ ਕਾਨਫਰੰਸ ਆ। ਔਰ ਜੋ ਵੀ ਇਹ ਕਾਰਵਾਈ ਹੋਈ ਆ, AI ਦਾ ਜ਼ਮਾਨਾ ਵਾ, ਐਡੀਟਿੰਗ ਕਰਕੇ ਔਰ ਪੁਰਾਣੀਆਂ ਹੀ ਜਿਹੜੀਆਂ ਵੀਡੀਓ ਆ ਜਿਹੜੀਆਂ ਉਹ ਦਿਖਾ ਕੇ, ਇਹ ਜਿਹੜੇ ਸਾਡੇ ਚਰਚ ਦੇ ਮਿਨਿਸਟਰੀ ਦੇ ਕਰਮਚਾਰੀ ਸੀ, ਮੁਲਾਜ਼ਮ ਸੀ, ਉਹਨਾਂ ਨੂੰ ਜਦੋਂ ਉਹਨਾਂ ਦੀਆਂ ਕੁਝ ਗਲਤੀਆਂ ਹੋਣ ਦੇ ਕਾਰਨ ਜਦੋਂ ਉਹਨਾਂ ਕੋਲ ਪੁੱਛਿਆ ਗਿਆ, ਜਿਹੜੇ ਕੋਈ ਉਹਨਾਂ ਨੇ ਵਿੱਚ ਘਪਲੇ ਕੀਤੇ ਸੀ, ਔਰ ਉਹਦੇ ਦੌਰਾਨ ਹੀ ਜਿਹੜੀ ਆ ਇਹ ਪੁਰਾਣੀ ਆ ਜਿਹੜੀ ਕੋਈ ਵੀਡੀਓ, ਉਹਨੂੰ ਐਡੀਟਿੰਗ ਕਰਕੇ ਜਿਹੜਾ ਉਹ ਕੀਤਾ ਜਾ ਰਿਹਾ। ਇਸੇ ਕਰਕੇ ਕਿਉਂਕਿ Prophet Bajinder Singh ਹੋਰਾਂ ਜੀ ਦਾ ਜਿਹੜਾ ਵਾ ਇੱਕ ਕੇਸ ਚੱਲਦਾ ਵਾ ਜਿਹੜਾ ਕੋਰਟ ਦੇ ਵਿੱਚ, ਉਸ ਕੇਸ ਨੂੰ ਪ੍ਰਭਾਵਿਤ ਕਰਨ ਦੇ ਲਈ ਆਏ ਦਿਨ ਜਿਹੜਾ ਵਾ ਇਹ ਨਵੇਂ ਤੋਂ ਨਵੇਂ ਜਿਹੜੇ ਆ, ਜਿਹੜੇ ਮਸੀਹ ਵਿਰੋਧੀ ਆ ਅਨਸਰ ਆ, ਇਹ ਸ਼ੜਯੰਤਰ ਰਚ ਰਹੇ ਆ। ਔਰ ਤੁਸੀਂ ਦੇਖਿਆ ਹੀ ਆ ਕਿਸ ਤਰ੍ਹਾਂ ਬੀਤੇ ਸਮੇਂ 'ਚ Prophet Bajinder Singh ਨੂੰ, ਮਿਨਿਸਟਰੀ ਨੂੰ, ਉਹਨਾਂ ਦੀ ਟੀਮ ਨੂੰ ਕੁਝ ਯੂਟਿਊਬਰ ਜਿਹੜੇ ਆ ਕਿ ਉਹਨਾਂ ਨੂੰ ਨਿੱਜੀ ਹਮਲੇ ਕੀਤੇ ਜਾ ਰਹੇ ਆ।
ਇਹ ਮਹਿਲਾ ਕੌਣ ਹੈ ਜੀ ਤੇ ਮਹਿਲਾ ਬਾਰ-ਬਾਰ ਕਿਉਂ ਇਲਜ਼ਾਮ ਲਗਾ ਰਹੀ ਹੈ ਜੀ?
ਜੀ।
ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਸ 'ਚ ਕਹਿ ਰਹੀ ਹੈ ਮਾਰਕੁੱਟ ਹੋਈ ਹੈ, ਕਿਸੇ ਨੇ ਕਿਹਾ ਜੀ, ਲੋਕ ਵੀਡੀਓ ਪਾ ਰਹੇ ਹੈ।
ਲੋਕ ਪਾ ਰਹੇ ਵੀਡੀਓ, ਪਰ ਇਹ ਫੇਕ ਆ ਜੀ, ਬਿਲਕੁਲ ਫੇਕ ਆ। ਮੈਂ ਇਹਦਾ ਖੰਡਨ ਕਰਦਾ ਵਾਂ। AI ਦਾ ਜ਼ਮਾਨਾ ਵਾ, ਜਿਸ ਤਰ੍ਹਾਂ ਦੀ ਮਰਜ਼ੀ ਵੀਡੀਓ ਬਣਾ ਲਓ, ਤੁਸੀਂ ਤੇ ਸਾਡੇ ਤੋਂ ਵੱਧ ਬਿਹਤਰ ਜਾਣਦੇ ਜੋ। ਇਸ ਕਰਕੇ ਜਿਹੜਾ ਵਾ Prophet Bajinder Singh ministry ਆ, ਸਾਡੀ ਸਾਰੀ ਟੀਮ ਇਸ ਵੀਡੀਓ ਦਾ ਜੋ ਪੰਜਾਬ ਤੇ ਚੱਲ ਰਹੀ ਆ, ਬਿਲਕੁਲ ਫੇਕ ਆ ਔਰ ਇਹਦਾ ਖੰਡਨ ਕਰਦੀ ਆ।
ਇਸ ਦੀ ਸ਼ਿਕਾਇਤ ਵੀ ਕਰੋਗੇ ਜੀ ਕੋਈ?
ਬਿਲਕੁਲ ਜੀ, ਬਿਲਕੁਲ। ਸ਼ਿਕਾਇਤਾਂ ਇਹਦੀਆਂ ਪਹਿਲਾਂ ਹੀ ਕੀਤੀਆਂ ਹੋਈਆਂ ਵਾ, ਵੀਡੀਓ ਤਾਂ ਅੱਜ ਆਈ ਆ। ਜੋ ਵੀ ਇਹਨਾਂ ਨੇ ਘਪਲੇ ਕੀਤੇ ਆ ਵੱਡੇ ਵੱਡੇ, ਜਿਹੜੇ ਆ ਇਹਨਾਂ ਨੇ ਜੋ ਪੈਸੇ ਦੇ ਨਾਲ ਜੋ ਇੱਕ ਧਾਰਮਿਕ ਜਿਹੜਾ ਪੈਸਾ ਸੀ, ਜੋ ਲੋਕਾਂ ਦੇ ਦਾਨ ਦਕਸ਼ਨਾ ਦਾ ਪੈਸਾ ਸੀ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੀ ਆ ਛੇੜਛਾੜ ਹੋਈ ਆ ਔਰ ਸਾਡੇ ਕੋਲ ਉਹਦੇ ਵਿਦ ਬਹੁਤ ਪ੍ਰੂਫ ਪਏ ਆ। ਜਲਦੀ ਅਸੀਂ ਜਿਹੜਾ ਇਹ ਪ੍ਰੂਫ ਵੀ ਜਿਹੜਾ ਵਾ ਜਿੱਥੇ ਵੀ ਸਾਨੂੰ ਸਰਕਾਰੀ ਦਰਬਾਰੇ ਕਿਤੇ ਦੇਣ ਦੀ ਲੋੜ ਪਈ, ਉੱਥੇ ਆਪਣੇ ਪ੍ਰੂਫਾਂ ਦੇ ਨਾਲ ਅਸੀਂ ਇਹਨਾਂ ਪੇਸ਼ ਕਰਾਂਗੇ। ਔਰ ਜਿਹੜੇ ਵੀ ਸ਼ਰਾਰਤੀ ਅਨਸਰ ਇਹ ਕੰਮ ਕਰ ਰਹੇ ਆ, ਮੇਰੀ ਉਹਨਾਂ ਨੂੰ ਚੇਤਾਵਨੀ ਆ ਕਿ ਐਸੀਆਂ ਓਛੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਕਿਉਂਕਿ ਪ੍ਰੋਫਟ ਬਜਿੰਦਰ ਸਿੰਘ ਹੋਰਾਂ ਦੀ ਮਿਨਿਸਟਰੀ ਨੂੰ ਔਰ ਉਹਨਾਂ ਨੂੰ ਤੌਰ ਤੇ ਜੋ ਹਮਲੇ ਕਰ ਰਹੇ ਆ, ਇਹ ਇੱਕ ਬੜੀ ਇੱਕ ਸ਼ਰਮਸਾਰ ਵਾਲੀ ਗੱਲ ਆ ਔਰ ਮੈਂ ਇਹਦੀ ਨਿੰਦਾ ਕਰਦਾ ਵਾਂ। ਮੈਂ ਨਾਲ ਹੀ ਨਾਲ ਇਹ ਜੋ ਵੀ ਇੱਥੇ ਦਰਖਾਸਤ ਦਿੱਤੀ ਗਈ ਆ, ਜੋ ਇੱਥੋਂ ਸਮਾਨ ਚੋਰੀ ਹੋਇਆ ਵਾ, ਪੈਸਾ ਚੋਰੀ ਹੋਇਆ ਵਾ, ਇਹ ਇਲਾਕੇ ਦੇ ਜਿਹੜੇ ਆ ਐਸਐਸਪੀ ਸਾਹਿਬ ਜਾਂ ਸਾਡੇ ਡੀਜੀਪੀ ਸਾਹਿਬ ਔਰ ਇਲਾਕੇ ਦੇ ਐਸਐਚਓ ਨੂੰ ਬੇਨਤੀ ਕਰਦੇ ਆ ਕਿ ਜੋ ਵੀ ਕਾਰਵਾਈ ਬਣਦੀ ਆ, ਇਹ ਕਾਨੂੰਨੀ ਜਲਦ ਕਾਰਵਾਈ ਕੀਤੀ ਜਾਵੇ।
ਸਰ, ਕਾਰਨ ਕੀ ਲੱਗਦਾ ਹੈ ਤੁਹਾਡੀ ਜਿਹੜੀ ਵੀਡੀਓ ਵਾਇਰਲ की जा रही है, क्या कारण लगता है आपको, पीछे को क्यों किया जा रहा है?
ਕਿਉਂਕਿ ਇਹ ਪਿਛਲੇ 2022-23 ਬਹੁਤ ਵੱਡਾ, ਤੁਹਾਨੂੰ ਪਤਾ ਵਾ ਕਿ ਜਿਹੜਾ ਵਾ ਇੱਥੇ ਲੋਕ ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਆਉਂਦੇ ਆ। ਔਰ ਦਾਨ ਦਕਸ਼ਨਾ ਦੇ ਕਰਮਚਾਰੀ ਜਿਹੜੇ ਸਾਡੇ ਸੀ, ਇਹ ਮੁਲਾਜ਼ਮ ਜਿਹੜੇ ਚਾਰ ਜਿਹੜੇ ਇੱਥੋਂ ਨਿਕਲ ਚੁੱਕੇ ਆ, ਕੱਢ ਦਿੱਤਾ ਗਿਆ ਜਿਨ੍ਹਾਂ ਨੂੰ, ਉਹਦੇ ਵਿੱਚ ਬਹੁਤ ਵੱਡਾ ਘਪਲਾ ਕੀਤਾ ਗਿਆ ਸੀ। ਉਸ ਚੀਜ਼ ਨੂੰ ਆਪਣੀ ਨੂੰ ਰੋਕਣ ਵਾਸਤੇ ਇਹ ਇਹੋ ਜਿਹੇ ਜਿਹੜੀਆਂ ਵੀਡੀਓ ਲੈ ਕੇ ਜਿਹੜੀ ਆ ਸਾਹਮਣੇ ਐਡੀਟਿੰਗ ਕਰਕੇ ਫੇਕ ਬਣਾ ਰਹੇ ਆ ਕਿ ਪ੍ਰੋਫਟ ਜੀ ਨੂੰ ਬਦਨਾਮ ਕੀਤਾ ਜਾਵੇ ਔਰ ਜੋ ਵੀ ਇਹਨਾਂ ਦਾ ਕੋਰਟ 'ਚ ਮਸਲਾ ਚੱਲਦਾ ਵਾ, ਉਹਨੂੰ ਪ੍ਰਭਾਵਿਤ ਕੀਤਾ ਜਾਵੇ। ਇਹ ਕਾਰਨ ਆ। ਬੇਨਤੀ ਕਰਾਂਗਾ ਸਾਡੇ ਜੋ ਮੇਰੇ ਨਾਲ ਬੈਠੇ ਆ ਕ੍ਰਿਸਚਨ ਆਗੂ ਸਲੀਮ ਮਸੀਹ ਬਾਵਾ ਜੀ, ਇਹ ਵੀ ਜਿਹੜੀ ਆਪ ਜੀ ਦੇ ਨਾਲ ਗੱਲ ਕਰਨ।
ਮੈਂ ਅਵਤਾਰ ਸਿੰਘ, Prophet Bajinder Singh ministry. ਅੱਜ ਇਸ ਪ੍ਰੈਸ ਕਾਨਫਰੰਸ ਵਿੱਚ ਜੋ ਵਿਚਾਰਾਂ ਹੋ ਰਹੀਆਂ ਵੱਖ-ਵੱਖ ਲੀਡਰ ਸਾਹਿਬਾਨ, ਜਿਹਦੇ ਵਿੱਚ ਸਾਡੇ ਜਸਪਾਲ ਜੀ ਚੇਅਰਮੈਨ ਸਾਹਿਬ ਔਰ ਸੰਨੀ ਬਾਵਾ ਜੀ ਜੋ ਕ੍ਰਿਸਚੀਅਨ ਲੀਡਰ ਸਟੇਟ ਔਰ ਬਾਕੀ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਪਾਸਟਰ ਸਾਹਿਬਾਨ, ਜੋ ਅੱਜ ਕੱਲ੍ਹ ਤੋਂ ਇੱਕ ਬਹੁਤ ਹੀ ਤੇਜ਼ੀ ਦੇ ਨਾਲ ਜਿਹੜੀ ਵੀਡੀਓ ਵਾਇਰਲ ਹੋਈ ਹੈ, ਅਸੀਂ ਸਾਰੇ ਰਲ ਕੇ ਉਹਦਾ ਖੰਡਨ ਕਰ ਰਹੇ ਹਾਂ, ਕਿਉਂਕਿ ਸਾਡੇ ਨਾਲ ਹੀ ਜਿਹੜਾ ਹੈ 3-4 ਮਹੀਨੇ ਤੋਂ ਔਰ ਜਿੰਨੇ ਵੀ ਪੱਤਰਕਾਰ ਸਾਹਿਬ ਚੈਨਲ ਵਾਲੇ ਸਾਰੇ ਇੱਥੇ ਸਾਡੇ ਮੌਜੂਦ ਨੇ, ਉਹਨਾਂ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ 3-4 ਮਹੀਨੇ ਤੋਂ ਜਿਹੜੀਆਂ ਵੀਡੀਓ ਸਾਡੇ ਸਪਿਰਚੁਅਲ ਫਾਦਰ ਪ੍ਰੋਫਟ ਬਜਿੰਦਰ ਸਿੰਘ ਜੀ, ਜੋ ਕਿ ਇੱਕ ਬਹੁਤ ਹੀ ਮਹਾਨ ਅਭਿਸ਼ੇਕਤ ਦਾਸ ਨੇ, ਜਿਨ੍ਹਾਂ ਦੇ ਖਿਲਾਫ ਵੱਖ-ਵੱਖ ਤਰ੍ਹਾਂ ਦੀਆਂ ਗੰਦੀਆਂ ਸ਼ਬਦਾਵਲੀ ਔਰ ਅਸ਼ਲੀਲ ਜਿਹੜੀਆਂ ਵੀਡੀਓ ਪਾ ਕੇ ਜਲੀਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ।
ਉਹਨੂੰ ਲੈ ਕੇ ਜਿਹਦੇ ਵਿੱਚ ਪੰਜਾਬ ਦੇ ਵਿੱਚ ਅਸੀਂ ਇਹਨਾਂ ਗੈਂਗ ਜਿਹੜਾ ਬਲੈਕਮੇਲਰ ਗੈਂਗ ਹੈ, ਇਹਨਾਂ ਦੇ ਖਿਲਾਫ ਪਰਚੇ ਵੀ ਹੋਏ ਨੇ ਔਰ ਪਰਚਿਆਂ ਤੋਂ ਬਾਅਦ ਫਿਰ ਵੀ ਇਹ ਜਿਹੜੇ ਆ ਇਹਨਾਂ ਨੂੰ ਨਕੇਲ ਨਹੀਂ ਪਾਈ ਗਈ। ਮੈਂ ਉੱਥੇ ਇਹ ਗੱਲ ਕਰਾਂਗਾ, ਪ੍ਰਸ਼ਾਸਨ ਦੀ ਗੱਲ ਵੀ ਕਰਾਂਗਾ, ਕਿਉਂਕਿ ਅਗਰ ਇਹੋ ਜਿਹੇ ਅਨਸਰ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਾਜ਼ਿਸ਼ਾਂ ਰਚ ਕੇ ਲਾਂਬੂ ਲਗਾ ਰਹੇ ਨੇ ਪੰਜਾਬ ਦੇ ਵਿੱਚ ਭਾਈਚਾਰੇ ਨੂੰ, ਔਰ ਇਹ ਜਿਹੜਾ ਪ੍ਰਸ਼ਾਸਨ ਹੈ ਇਹਨਾਂ ਨੂੰ ਨਕੇਲ ਪਾਵੇ, ਕਿਉਂਕਿ ਸਾਡੇ ਪ੍ਰੋਫਟ ਜੀ ਤੇ ਜਿਹੜਾ ਝੂਠਾ ਪਰਚਾ 2018 ਦੇ ਵਿੱਚ ਕੀਤਾ ਸੀ, ਉਹਦਾ ਜਿਹੜਾ ਡਿਸੀਜਨ ਅਜੇ ਤੱਕ ਨਾ ਤਾਂ ਮਾਨਯੋਗ ਅਦਾਲਤ ਵੱਲੋਂ ਹੈ, ਨਾ ਕਿਸੇ ਹੋਰ ਵੱਲੋਂ ਹੈ, ਕਿਉਂਕਿ ਉਹ ਇਸ ਵਕਤ ਡਿਸੀਜਨ ਤੇ ਹੈ। ਉਹ ਡਿਸੀਜਨ ਨੂੰ ਲੈ ਕੇ ਜੋ ਦੂਸਰੀ ਧਿਰ ਹੈ ਉਹਦੇ ਨਾਲ ਰਲ ਕੇ ਸਾਰੇ ਲੋਕ ਜਿਹੜੇ 5-10 ਜਣੇ ਹੈਗੇ ਨੇ, ਉਸ ਦਾ ਕਾਫੀ ਜ਼ਿਆਦਾ ਵੀ ਹੁਣ ਇਹਨਾਂ ਨੇ ਇੱਕ ਪਲੈਨਿੰਗ ਬਹੁਤ ਵੱਡੇ ਪੱਧਰ ਤੇ ਕੀਤੀ ਹੋਈ ਹੈ ਕਿ ਅਸੀਂ ਉਹਨਾਂ ਦੇ ਕੇਸ ਤੇ ਪ੍ਰਭਾਵ ਪਾਈਏ। ਜਿਹੜਾ ਕੇਸ ਜਿਹੜਾ ਹੈ ਉਹ ਝੂਠ ਦਾ ਝੂਠ ਸੱਚ ਦਾ ਸੱਚ ਸਾਹਮਣੇ ਆ ਜਾਣਾ ਹੈ। ਇਸ ਕਰਕੇ ਇਹ ਜਿਹੜੀਆਂ ਚਾਲਾਂ ਚੱਲ ਰਹੇ ਨੇ, ਇਹ ਮਸੀਹ ਵਿਰੋਧੀ ਲੋਕ ਨੇ। ਔਰ ਮੈਂ ਪੰਜਾਬ ਵਿੱਚ, ਹਿੰਦੁਸਤਾਨ ਵਿੱਚ, ਪੂਰੇ ਦੇਸ਼ ਵਿਦੇਸ਼ ਵਿੱਚ ਵਸਦੇ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਇਹ ਕੱਲ੍ਹ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ, ਇਹ ਬਿਲਕੁਲ ਇੱਕ ਫੇਕ ਹੈ, ਕਿਉਂਕਿ ਮੇਰੇ ਸਾਥੀਆਂ ਨੇ ਇਹ ਤੁਹਾਨੂੰ ਜਾਣੂ ਕਰਾਇਆ ਵੀ ਜਿਹੜੀ ਅੱਜ ਕੱਲ੍ਹ IT wing ਦੇ ਵਿੱਚ ਜਿਹੜੀ ਹੈ ਟੈਕਨੋਲੋਜੀ ਹੈ, AI app ਜਿਹੜੀ ਹੈ, ਉਹਦੇ ਨਾਲ ਕੁਝ ਵੀ ਬਣ ਸਕਦਾ ਹੈ, ਉਹ ਤੁਸੀਂ ਭਲੀ ਭਾਂਤ ਜਾਣੂ ਹੋ। ਔਰ ਉਹਦੇ ਸਾਡੇ ਸੰਨੀ ਬਾਵਾ ਜੀ ਨੇ ਇੱਕ ਟ੍ਰੇਲਰ ਕਲਿੱਪ ਕਰਕੇ ਵੀ ਤੁਹਾਨੂੰ ਦਿਖਾਇਆ ਹੈ ਵੀ ਕੀ ਨਹੀਂ ਹੋ ਸਕਦਾ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਇਹ ਲੋਕ ਬਾਜ ਆ ਜਾਣ, ਕਿਉਂਕਿ ਬਰਦਾਸ਼ਤ ਦੀ ਵੀ ਕੋਈ ਹੱਦ ਹੁੰਦੀ ਹੈ। ਸਾਨੂੰ ਸਿੱਖਿਆ ਦਿੱਤੀ ਜਾਂਦੀ ਹੈ ਵੀ ਅਸੀਂ ਕਿਸੇ ਨੂੰ ਮਾੜਾ ਨਹੀਂ ਬੋਲਣਾ, ਕਿਉਂਕਿ ਮਸੀਹ ਇੱਕ ਬਹੁਤ ਸ਼ਾਂਤੀ ਪਸੰਦ ਲੋਕ ਨੇ। ਇਹ ਜਿਹੜੇ ਲੋਕ ਨੇ ਆਪਣੇ ਆਪ ਨੂੰ ਮਸੀਹ ਦੱਸਦੇ ਨੇ ਵੀ ਅਸੀਂ ਵੀ ਪਾਸਟਰ ਹਾਂ ਜਾਂ ਮਸੀਹ ਹਾਂ, ਇਹ ਬਿਲਕੁਲ ਫੇਕ ਹੈ, ਗਲਤ ਲੋਕ ਨੇ, ਰੋਂਗ ਲੋਕ ਨੇ ਔਰ ਇਹਨਾਂ ਤੇ ਵਿਸ਼ਵਾਸ ਨਾ ਕੀਤਾ ਜਾਵੇ, ਕਿਉਂਕਿ ਇਹ ਜਿਹੜੀ ਵੀਡੀਓ ਵਿੱਚ ਸਾਡੀ ਭੈਣ ਇੱਥੇ EMPLOYEE ਸੀਗੀ, ਉਹ ਕਿਸ ਤਰ੍ਹਾਂ ਮਤਲਬ ਵੀਡੀਓ ਜਿਹੜੀ ਹੈ ਕਿਸੇ ਗੈਂਗ ਨਾਲ ਰਲ ਕੇ ਇਹ ਵੀਡੀਓ ਜਿਹੜੀ ਵਾਇਰਲ ਕੀਤੀ ਹੈ, ਐਵੇਂ ਨਹੀਂ ਹੋਈ। ਇਹ ਐਡਿਟ ਕਰਕੇ ਜਿਹੜੀ ਬਣਾਈ ਹੈ ਨਾ, ਇਹ ਕੁਛ ਜਿਸ ਤਰ੍ਹਾਂ ਉਸ ਗੈਂਗ ਨੂੰ ਕੁਛ ਨਹੀਂ ਲੱਭਾ ਸਾਡੇ ਕੋਲੋਂ, ਜੋ ਮੰਗਦੇ ਸੀ, ਬਲੈਕਮੇਲਰ ਸੀਗੇ, ਉਹਨਾਂ ਨੂੰ ਕੁਛ ਨਹੀਂ ਲੱਭਾ, ਉਹਨਾਂ ਨਵੀਂ ਟੈਕਨੀਕ ਲੱਭ ਲਈ।
ਵੀ ਜਿਹੜੇ ਕੋਈ ਸਾਡੇ ਚਰਚ ਦੇ ਵਿੱਚੋਂ ਕੋਈ ਨਾਰਾਜ਼ ਹੋ ਕੇ ਜਾਂਦਾ ਹੈ ਜਾਂ ਕਿਸੇ ਨੂੰ ਕੱਢਿਆ ਜਾਂਦਾ ਹੈ, ਇਹ ਸਾਰੀਆਂ ਸੰਸਥਾਵਾਂ, ਜਿੰਨੇ ਸਾਰੇ ਧਰਮ ਨੇ, ਸਾਰੇ ਚੱਲਦਾ ਹੈ। ਕੋਈ ਗਲਤੀ ਕਰਦਾ ਤੇ ਉਹਨੂੰ ਕੱਢਿਆ ਵੀ ਜਾਂਦਾ ਹੈ, ਮੌਕਾ ਵੀ ਦਿੱਤਾ ਜਾਂਦਾ ਹੈ। ਲੇਕਿਨ ਉਹਨਾਂ ਨੂੰ ਨਾਲ ਰਲ ਕੇ ਹੁਣ ਕੋਝੀਆਂ ਜਿਹੜੀਆਂ ਹਰਕਤਾਂ ਕਰ ਰਹੇ ਆ ਵੀ ਹੁਣ ਇਸ ਜਰੀਏ ਜਿਹੜਾ ਹੈ ਸਾਡੇ ਕੋਲ ਪੈਸਾ ਬਟੋਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਵੇ। ਇਸ ਕਰਕੇ ਸਾਡੇ ਸਾਥੀਆਂ ਨੇ, ਕਿਉਂਕਿ ਮੈਂ ਹੁਣ ਡਿਟੇਲ 'ਚ ਨਹੀਂ, ਬਰੀਫਲੀ ਤੁਹਾਨੂੰ ਦੱਸ ਦਿੰਦਾ ਵੀ ਸਾਡੇ ਕੋਲ ਕੌਨਫੀਡੈਂਸ਼ੀਅਲ ਰਿਕਾਰਡ ਜਿਹੜਾ ਸਾਡਾ ਹੈ, ਪੁਲਿਸ ਪ੍ਰਸ਼ਾਸਨ ਔਰ ਸਰਕਾਰ ਨੂੰ ਦਵਾਂਗੇ ਅਸੀਂ ਔਰ ਤੁਹਾਨੂੰ ਵੀ ਦਵਾਂਗੇ, ਕਿਉਂਕਿ ਤੁਸੀਂ ਵੀ ਇੱਕ ਸਿਰਮੌਰ ਕੌਮ ਹੋ ਸਾਡੇ ਦੇਸ਼ ਦੀ। ਜਿਹੜੇ ਜਰਨਲਿਸਟ ਹੁੰਦੇ ਆ, ਬਹੁਤ ਹੀ ਸਤਿਕਾਰਯੋਗ ਹੁੰਦੇ ਆ, ਕਿਉਂਕਿ ਇਹਨਾਂ ਨੇ ਇੱਕ ਸੱਚਾਈ ਸਾਹਮਣੇ ਲੈ ਕੇ ਆਉਣੀ ਹੁੰਦੀ ਹੈ। ਉਹ ਜਿਹੜੇ ਡਾਕੂਮੈਂਟ ਹੈ, ਉਹ ਤੁਹਾਨੂੰ ਵੀ ਸਾਰਾ ਕੁਝ ਅਸੀਂ ਜਾਰੀ ਕਰਾਂਗੇ, ਇਹੋ ਜਿਹੀ ਗੱਲ। ਬਾਕੀ ਜੋ ਆ ਸਾਰਾ ਜਲਦੀ ਤੋਂ ਜਲਦੀ ਜਿਹੜਾ ਅਸੀਂ ਇਹਦਾ ਪਰਦਾਫਾਸ਼ ਕਰਾਂਗੇ, ਕਿਉਂਕਿ ਜਿਹੜਾ ਨਵਾਂ ਗੈਂਗ ਨਾਲ ਰਲਿਆ ਹੈ, ਉਹਨੂੰ ਅਸੀਂ ਜਲਦੀ ਨਕੇਲ ਪਾਵਾਂਗੇ।
ਸਰ, ਆਪਣਾ ਨਾਮ ਜੀ ਸਰ, ਅੱਜ ਪ੍ਰੈਸ ਕਾਨਫਰੰਸ ਦਾ ਮੈਟਰ।
ਮੇਰਾ ਨਾਮ ਸਨੀ ਬਾਵਾ ਹੈ ਔਰ ਮੈਂ ਪੰਜਾਬ ਦੇ ਵਿੱਚ ਮਸੀਹ ਆਗੂ ਹੈ, ਜਿੱਦਾਂ ਕਿ ਮੇਰੇ ਭਰਾ ਜਸਪਾਲ ਜੀ ਨੇ ਤੁਹਾਨੂੰ ਦੱਸਿਆ ਹੈ। ਤੇ ਅੱਜ ਸਾਡੇ ਨਾਲ ਸਾਡੇ ਪੰਜਾਬ ਦੇ ਲੀਡਰ ਜਸਪਾਲ ਮਸੀਹ ਜੀ, ਪ੍ਰੋਫੇਟ ਬਲਜਿੰਦਰ ਮਿਨਿਸਟਰੀ ਦੇ ਪ੍ਰਧਾਨ ਅਵਤਾਰ ਜੀ, ਜੌਨਸਨ ਜੀ ਔਰ ਜਿੰਨੇ ਵੀ ਇੱਥੇ ਕੁਝ ਸਾਡੇ ਪਾਸਟਰਸ ਵੀ ਪੰਜਾਬ ਤੋਂ ਆਏ ਹੋਏ, ਕੁਝ ਮੇਰੀਆਂ ਭੈਣਾਂ ਮਾਤਾਵਾਂ ਪਿੱਛੇ ਖੜੀਆਂ। ਅੱਜ ਇਸ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਮੇਨ ਮਕਸਦ ਇਹ ਹੈ ਕਿ ਜਿਹੜੀ ਕਿ ਇੱਕ ਵੀਡੀਓ ਤੁਸੀਂ ਦੇਖ ਰਹੇ ਹੋ ਮੀਡੀਆ ਦੇ ਵਿੱਚ ਔਰ ਸੋਸ਼ਲ ਮੀਡੀਆ ਦੇ ਵਿੱਚ ਬੜੇ ਤੇਜ਼ੀ ਦੇ ਨਾਲ ਫੈਲ ਰਹੀ ਹੈ ਔਰ ਬੜੇ ਲੋਕਾਂ ਦੇ ਫੋਨ ਜਿਹੜੇ ਸਾਨੂੰ ਆ ਰਹੇ, ਕਿਉਂਕਿ ਮੈਂ ਇੱਕ ਕ੍ਰਿਸਚੀਅਨ ਲੀਡਰ ਹੈ ਔਰ ਪੂਰੇ ਪੰਜਾਬ 'ਚ ਅਸੀਂ ਆਪਣੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਹਾਂ, ਚਾਹੇ ਉਹ ਸਰਕਾਰਾਂ ਨੇ, ਚਾਹੇ ਉਹ ਪ੍ਰਸ਼ਾਸਨ ਦੇ ਤੌਰ ਤੇ ਅਸੀਂ ਗੱਲ ਕਰ ਲਈਏ, ਹਰ ਜਗ੍ਹਾ ਸਾਨੂੰ ਵਿਚਰਨਾ ਪੈਂਦਾ ਹੈ ਤੇ ਲੋਕਾਂ ਦੇ ਸਵਾਲ ਵੀ ਸਾਨੂੰ ਹੁੰਦੇ ਹੈ ਵੀ ਇਹ ਵੀਡੀਓ ਹੈ ਵੀ ਪ੍ਰੋਫੇਟ ਬਲਜਿੰਦਰ ਜੀ ਥੱਪੜ ਮਾਰ ਰਹੇ ਹੈ, ਵੀ ਇਹ ਕੀ ਕਾਰਨ ਨੇ ਮੇਨ। ਚਾਹੇ ਤੁਸੀਂ ਮੀਡੀਆ ਹੋ, ਤੁਸੀਂ ਵੀ ਇਸ ਚੀਜ਼ ਨੂੰ ਜਾਣਨਾ ਚਾਹੁੰਦੇ ਹੋਵੋਗੇ ਵੀ ਕੀ ਕਾਰਨ ਨੇ। ਮੈਂ ਪ੍ਰੋਫੇਟ ਜੀ ਬਾਰੇ ਥੋੜਾ ਜਿਹਾ ਡਿਟੇਲ 'ਚ ਦੱਸਣਾ ਚਾਹਾਂਗਾ। ਪ੍ਰੋਫੇਟ ਬਲਜਿੰਦਰ ਜੀ ਖੁਦਾ ਦੇ ਚੁਣੇ ਇੱਕ ਦਾਸ ਹੈ ਔਰ ਇਹ ਨਹੀਂ ਕਿ ਉਹ ਖਾਲੀ ਪੰਜਾਬ 'ਚ ਕੰਮ ਕਰ ਰਹੇ, ਉਹ ਹਿੰਦੁਸਤਾਨ ਤੋਂ ਲੈ ਕੇ ਪੂਰੇ ਆਲ ਓਵਰ ਵਰਲਡ ਦੇ ਵਿੱਚ ਉਹਨਾਂ ਦੀ ਬ੍ਰਾਂਚਿਸ ਹੈ। ਚਾਹੇ ਤੁਸੀਂ ਉਹ ਅਮਰੀਕਾ, ਕੈਨੇਡਾ, ਯੂਰਪ, ਏਸ਼ੀਆ, ਸਾਰੀ ਜਗ੍ਹਾ ਉਹਨਾਂ ਦੀ ਬ੍ਰਾਂਚਿਸ ਹੈ ਤੇ ਲੱਖਾਂ ਦੇ ਹਿਸਾਬ ਨਾਲ ਲੋਕ ਉੱਥੇ ਆਉਂਦੇ ਹੈ ਤੇ ਆਪਣੀ ਆਪਣੀ ਲਾਈਫ ਨੂੰ ਚੇਂਜ ਕਰਕੇ ਜਾਂਦੇ ਹੈ। ਸੋ ਵੀਡੀਓ ਦੇ ਵਿੱਚ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖ ਰਹੀਆਂ, ਸਭ ਤੋਂ ਪਹਿਲਾਂ ਤਾਂ ਮੈਂ ਉਸ ਚੀਜ਼ ਦਾ ਖੰਡਨ ਕਰਦਾ ਅੱਜ ਤੁਹਾਡੇ ਮੀਡੀਆ ਦੇ ਰਾਹੀਂ ਔਰ ਪੂਰੇ ਤੱਥ ਵੀ ਜ਼ਰੂਰ ਦੱਸਣਾ ਚਾਹਾਂਗਾ ਕਿ ਕਿਉਂ ਇਹ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਤੇ ਇਸ ਵੀਡੀਓ ਵਾਇਰਲ ਦਾ ਮਕਸਦ ਕੀ ਹੈ। ਬੇਸਿਕਲੀ ਇਹ ਜਿਹੜੀ ਵੀਡੀਓ ਹੈ, ਇਹ ਇੱਕ ਐਪ ਆਂਦੀ ਹੈ, ਜੇ ਟੈਕਨੋਲੋਜੀ ਦਾ ਜ਼ਮਾਨਾ, ਸ਼ਾਇਦ ਤੁਸੀਂ ਵੀ ਇਸ ਚੀਜ਼ ਨੂੰ ਜਾਣਦੇ ਹੋਵੋਗੇ। AI ਇੱਕ ਐਪ ਹੈ ਜਿਹਦੇ ਰਾਹੀਂ ਇਸ ਵੀਡੀਓ ਨੂੰ ਬਣਾਇਆ ਗਿਆ ਹੈ।
ਵੀਡੀਓ ਬਣਾਇਆ ਗਿਆ ਔਰ ਵਾਇਰਲ ਕੀਤਾ ਗਿਆ ਸਿਰਫ ਔਰ ਸਿਰਫ ਪ੍ਰੋਫਟ ਬਲਜਿੰਦਰ ਜੀ ਦੀ ਔਰ ਉਹਨਾਂ ਦੀ ਮਿਨਿਸਟਰੀ ਦੀ ਔਰ ਜਿੰਨੇ ਵੀ ਇੱਥੇ ਇਹਨਾਂ ਦਾ ਸਟਾਫ ਹੈ ਉਹਨਾਂ ਦੀ ਬਦਨਾਮੀ ਕਰਨ ਵਾਸਤੇ ਕਿ ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਪ੍ਰਸ਼ਾਸਨ ਦੇ ਤੌਰ ਤੇ ਹਰ ਜਗ੍ਹਾ ਪ੍ਰੋਫਟ ਬਲਜਿੰਦਰ ਜੀ ਨੂੰ ਨੀਚੇ ਦਿਖਾਇਆ ਜਾਵੇ, ਪ੍ਰੋਫਟ ਬਲਜਿੰਦਰ ਜੀ ਦੀ ਮਿਨਿਸਟਰੀ ਨੂੰ ਨੀਚਾ ਦਿਖਾਇਆ ਜਾਵੇ ਔਰ ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਕੁਐਸਚਨ ਮਾਰਕ ਲਾਇਆ ਜਾਵੇ। ਹੁਣ ਇੱਕ ਛੋਟਾ ਜਿਹਾ ਮੈਂ ਲਾਈਵ ਤੁਹਾਨੂੰ ਐਗਜ਼ਾਮਪਲ ਦੇ ਦੇਣਾ। ਮੈਂ ਜਿਹੜੀ ਗੱਲ ਅੱਜ ਕਰੂੰਗਾ, ਤੱਥਾਂ ਦੇ ਆਧਾਰ ਤੇ ਕਰਾਂਗਾ। ਇੱਕ ਵੀਡੀਓ ਮੈਂ ਤੁਹਾਨੂੰ ਪ੍ਰੋਫਟ ਜੀ ਦੀ ਦਿਖਾਣਾ, ਇਹ ਕਾਈਂਡਲੀ ਤੁਸੀਂ ਜ਼ਰੂਰ ਦਿਖਾਇਓ। ਇੱਕ ਇਹ ਵੀਡੀਓ ਹੈ ਜੀ, ਇਹ ਐਪ ਦੇ ਥਰੂ ਤਿਆਰ ਕੀਤੀ ਗਈ ਹੈ। ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਪ੍ਰੋਫਟ ਬਲਜਿੰਦਰ ਜੀ ਸਾਹਮਣੇ ਥੱਪੜ ਮਾਰ ਰਹੇ। ਇਹ ਵੀ ਪ੍ਰੋਫਟ ਬਲਜਿੰਦਰ ਜੀ ਹੈ ਔਰ ਸਾਹਮਣੇ ਇੱਕ ਪ੍ਰੋਫਟ ਬਲਜਿੰਦਰ ਦੇ ਨਾਮ ਦਾ ਇੱਕ ਸੇਮ ਸ਼ਖਸ ਹੈ ਜਿਹੜਾ ਉਹਨਾਂ ਦੇ ਮੂੰਹ ਤੇ ਥੱਪੜ ਮਾਰ ਰਿਹਾ ਹੈ। ਇਹ ਤੁਸੀਂ ਦੇਖੋ, ਇੱਕ ਲਾਈਵ ਐਗਜ਼ਾਮਪਲ ਹੈ। ਕਿਆ ਪ੍ਰੋਫਟ ਬਲਜਿੰਦਰ ਦੇ ਦੋ ਰੂਪ ਹੈ? ਜੇ ਦੋ ਰੂਪ ਹੈ ਤਾਂ ਫਿਰ ਦੂਜਾ ਬੰਦਾ ਕਿੱਥੇ ਹੈ? ਤੇ ਹੁਣ ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਪ੍ਰੋਫਟ ਜੀ ਦੂਜੇ ਪ੍ਰੋਫਟ ਬਲਜਿੰਦਰ ਨੂੰ ਥੱਪੜ ਮਾਰ ਰਹੇ, ਤੇ it is not possible. ਇਹ ਟੋਟਲੀ ਟੋਟਲੀ ਬਹੁਤ ਵੱਡਾ ਸਕੈਮ ਹੈ। ਐਪ ਦੀ ਰਾਹੀਂ ਵੀਡੀਓ ਬਣਾਈ ਗਈ ਹੈ ਔਰ ਉਹ ਵੀਡੀਓ ਨੂੰ ਵਾਇਰਲ ਕੀਤਾ ਗਿਆ। ਉਹਦਾ ਇੱਕ ਰੀਜ਼ਨ ਹੈ ਕਿਉਂ ਕੀਤਾ ਗਿਆ, ਤੁਸੀਂ ਸ਼ਾਇਦ ਡਿਟੇਲ ਦੇ ਵਿੱਚ ਜਾਣਾ ਚਾਹੋਗੇ। ਰੀਜ਼ਨ ਇਹ ਹੈ ਜੀ, 18 ਮਾਰਚ ਨੂੰ ਸ਼ਾਇਦ ਤੁਹਾਨੂੰ ਮੀਡੀਆ ਰਾਹੀਂ ਸਾਰਿਆਂ ਨੂੰ ਪਤਾ ਹੋਊਗਾ ਕਿ ਪ੍ਰੋਫਟ ਬਲਜਿੰਦਰ ਜੀ ਦਾ ਇੱਕ ਕੇਸ ਚੱਲਦਾ ਪਿਆ ਹੈ, ਜਿਹੜਾ ਕਿ ਕੋਰਟ ਦੇ ਵਿੱਚ ਹੈ ਔਰ ਬਹੁਤ ਪੁਰਾਣਾ ਕੇਸ ਹੈ। ਔਰ ਉਹ ਕੇਸ ਜਿਹੜਾ ਹੈ ਐਟ ਪ੍ਰੈਜ਼ੈਂਟ ਜਿਹੜਾ ਹੈ ਉਹ ਡਿਸੀਜਨ ਦੇ ਉੱਤੇ ਹੈ। ਬੇਸਿਕਲੀ ਉਸ ਦੇ ਉੱਤੇ ਇੱਕ ਡਿਸੀਜਨ ਆਣਾ ਤੇ 18 ਮਾਰਚ ਔਰ 24 ਮਾਰਚ, ਤੁਸੀਂ ਪਿਛਲਾ ਰਿਕਾਰਡ ਕੱਢ ਲਿਓ, ਜਦ ਵੀ ਇਹਨਾਂ ਦੀ ਡੇਟ ਸੀਗੀ ਉਸ ਟਾਈਮ ਇਦਾਂ ਦੇ ਪ੍ਰੋਪਗੈਂਡਾ ਕੀਤੇ ਗਏ, ਵੀਡੀਓਜ਼ ਸਾਹਮਣੇ ਲਿਆਈਆਂ ਗਈਆਂ ਜਾਂ ਕਿਸੇ ਕੁੜੀ ਤੋਂ ਕੰਪਲੇਂਟ ਦਵਾਤੀ ਜਾਂ ਕਿਸੇ ਤੋਂ ਕੁਝ ਕਰਾਤਾ। ਉਹਦਾ ਸਿਰਫ ਔਰ ਸਿਰਫ ਰੀਜ਼ਨ ਇਹ ਹੈ ਕਿ ਪ੍ਰੋਫਟ ਬਲਜਿੰਦਰ ਜੀ ਦਾ ਜਿਹੜਾ ਡਿਸੀਜਨ ਆਣਾ ਹੈ, ਉਹਦੇ ਉੱਤੇ ਇਹਦਾ ਨੈਗੇਟਿਵ ਇੰਪੈਕਟ ਪਵੇ, ਹੋਰ ਕੁਝ ਨਹੀਂ ਹੈ, ਸਿੰਪਲ ਪਲੈਨਿੰਗ ਹੈ। ਤੇ ਹੁਣ ਥੋੜਾ ਜਿਹਾ ਮੈਂ ਵੀਡੀਓ ਦੇ ਅੰਦਰ ਡਿਸਕ੍ਰਾਈਬ ਵੀ ਤੁਹਾਨੂੰ ਕਰ ਦੇਣਾ। ਜਿੱਥੇ ਇੱਕ ਜਿਹੜੇ ਲੋਕ ਦਿਖ ਰਹੇ ਹੈ, ਬੇਸਿਕਲੀ ਉਹ ਇਸ ਮਿਨਿਸਟਰੀ ਦੇ ਕਰਮਚਾਰੀ ਹੈ, ਉਹ EMPLOYE ਹੈ ਇਸ ਮਿਨਿਸਟਰੀ ਦੇ। ਤੇ ਇੱਕ ਲੇਡੀ ਉਸ ਦੇ ਵਿੱਚ ਤੁਹਾਨੂੰ ਦਿਖ ਰਹੀ ਹੈ, ਉਹ ਭੈਣ ਹੈ ਸਾਡੀ। ਚਲੋ ਉਹ ਪਤਾ ਨਹੀਂ ਕਿਉਂ ਕਿਹੜੇ ਚੱਕਰਾਂ 'ਚ ਪੈ ਕੇ ਜਾਂ ਕਿਸੇ ਨਾਲ ਰਲ ਕੇ ਕੰਮ ਕਰ ਰਹੀ ਹੈ। ਬੇਸਿਕਲੀ ਉਹਦਾ ਨਾਮ ਹੈ ਜੀ ਮਨਜੀਤ ਔਰ ਰਣਜੀਤ, ਰਣਜੀਤ।
ਰਣਜੀਤ। ਰਣਜੀਤ ਕੌਰ।
ਔਰ ਜਦ ਰਣਜੀਤ ਇਸ ਚਰਚ ਤੋਂ ਗਈ ਹੈ, ਉਹਨੂੰ ਅਸੀਂ ਕੱਢਿਆ ਹੈ, ਨਾ ਕਿ ਛੱਡ ਕੇ ਗਈ ਹੈ, ਉਹਨੂੰ ਕੱਢਿਆ ਹੈ। ਕੱਢਿਆ ਇਸ ਕਰਕੇ ਜੀ, ਉਹਦੇ ਉੱਤੇ ਬਹੁਤ ਵੱਡੇ ਬਲੇਮ ਹੈ ਇਸ ਮਿਨਿਸਟਰੀ ਤੋਂ ਪੈਸੇ ਦੇ ਘਪਲੇ ਦੇ ਔਰ ਉਹਦੇ ਪ੍ਰੂਫ ਮੈਂ ਆਉਣ ਵਾਲੇ ਟਾਈਮ 'ਚ ਜ਼ਰੂਰ ਤੁਹਾਨੂੰ ਦਊਂਗਾ। ਇਹ ਜਿਹੜੀ ਫਾਈਲ ਹੈ ਸਾਡੇ ਕੋਲ, ਉਹਦੇ ਅਕਾਊਂਟ 'ਚ ਕਿੰਨੇ ਪੈਸੇ ਗਏ, ਕਿੰਨੇ ਨਹੀਂ ਗਏ, ਉਹ ਸਾਰੀਆਂ ਟ੍ਰਾਂਜੈਕਸ਼ਨਾਂ ਇਸ ਫਾਈਲ ਦੇ ਅੰਦਰ ਸਾਡੇ ਕੋਲ ਮੌਜੂਦ ਹੈ। ਜਦ ਇਸ ਚੀਜ਼ ਸਾਨੂੰ ਪਤਾ ਲੱਗੀ, ਫਿਰ ਕਹਿੰਦੇ ਨਾ ਅੱਖੋਂ ਦੇਖੀ ਜ਼ਹਿਰ ਨਹੀਂ ਖਾਧਾ ਜਾਂਦਾ, ਤੇ ਜਦ ਸਾਨੂੰ ਪਤਾ ਲੱਗਿਆ ਵੀ ਇਹ ਚੀਜ਼ ਸਾਡੇ ਮਿਨਿਸਟਰੀ ਦੇ ਅੰਦਰ ਚੱਲ ਰਹੀ ਹੈ। ਬਹੁਤ ਜਿਹੇ ਲੋਕਾਂ ਨੇ ਆ ਕੇ ਦੱਸਿਆ ਜੀ, ਉਹ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ ਜਿਹੜਾ ਕਿ ਉਹ ਆਪਣਾ ਦਸ਼ਵਾਂਸ਼ ਇਸ ਚਰਚ ਦੇ ਅੰਦਰ ਲੈ ਕੇ ਆਂਦੇ। ਉਸ ਪੈਸੇ ਦੇ ਨਾਲ ਪ੍ਰੋਫਟ ਜੀ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਵੀ ਸਾਡੇ ਲੋਕ ਹੈ, ਚਾਹੇ ਉਹ ਗਰੀਬ ਹੈ, ਚਾਹੇ ਦਬਕਾ ਹੈ, ਚਾਹੇ ਕੋਈ ਵਿਧਵਾ ਹੈ, ਉਹਨਾਂ ਦੀ ਸੇਵਾ ਜਾਂ ਉਹਨਾਂ ਦੀ ਚੰਗਾਈ ਵਾਸਤੇ ਕੰਮ ਕਰਦੇ ਆ। ਔਰ ਉਹ ਦਸ਼ਵਾਂਸ਼ ਆਪਣੇ ਅਕਾਊਂਟ 'ਚ ਪਵਾਏ ਗਏ। ਉਹਦੇ ਪ੍ਰੂਫ ਔਰ ਸਕਰੀਨਸ਼ਾਟ ਸਾਰੇ ਸਾਡੇ ਕੋਲ ਇਸ ਫਾਈਲ ਦੇ ਅੰਦਰ ਹੈ। ਟਾਈਮ ਆਏ ਤੇ ਜਦ ਸਾਨੂੰ ਲੱਗੇਗਾ ਕਿ ਵਕਤ ਆ ਗਿਆ, ਇਹ ਸਾਰੇ ਪ੍ਰੂਫ ਅਸੀਂ ਐਸਐਸਪੀ ਸਾਹਿਬ ਨੂੰ ਵੀ ਹੈਂਡਓਵਰ ਕਰਾਂਗੇ। ਨੰਬਰ 1। ਨੰਬਰ 2, ਜਿਹੜੀ ਉਹ ਸਾਡੀ EMPLOYEE ਹੈ, ਉਹ ਇੱਥੇ ਖਰੜ ਔਰ ਕੁਰਾਲੀ ਦੇ ਵਿੱਚ ਉਹਦੇ ਕੋਲ ਕਾਫੀ ਪਲਾਟਸ ਹੈ। ਉਹ ਪਲਾਟ ਕਿੱਦਾਂ ਹੈ? ਉਸ ਤੋਂ ਬਾਅਦ ਤੁਹਾਡੀ ਇਨਫੋਰਮੇਸ਼ਨ ਲਈ ਦੱਸ ਦਿੰਦੇ ਆ, 5 ਕਰੋੜ ਦਾ ਉਹਦਾ ਇੱਕ ਘਰ ਹੈ। ਉਹ EMPLOYEE ਹੈ ਇਸ ਮਿਨਿਸਟਰੀ ਦੀ। 5 ਕਰੋੜ ਦਾ ਇੱਕ ਘਰ ਔਰ ਨੀਅਰ ਬਾਈ ਚਾਰ ਗੱਡੀਆਂ ਉਹਦੇ ਕੋਲ ਹੈ। ਇੱਕ ਥਾਰ ਵੀ ਸ਼ਾਇਦ ਉਹਨਾਂ ਕੋਲ ਹੋਵੇਗੀ ਜੀ। ਥਾਰ ਹੈਗੀ ਜੀ ਉਹਨਾਂ ਕੋਲ? ਹਾਂਜੀ, ਥਾਰ ਵੀ ਰਾਈਟ now ਉਹਨਾਂ ਕੋਲ ਹੈ। ਉਹ ਕਿੱਥੋਂ ਆਏ?
ਕਿੱਥੇ 5 ਕਰੋੜ ਦਾ ਘਰ?
ਦੋ ਸਕਾਰਪੀਓ ਜੀ।
5 ਕਰੋੜ ਦਾ ਘਰ ਕਿੱਥੇ ਹੈ?
ਇੱਥੇ ਖਰੜ ਦੇ ਵਿੱਚ ਹੀ ਜੀ।
ਖਰੜ।
ਸੋ ਕਹਿਣ ਦਾ ਭਾਵ ਇਹ ਹੈ ਵੀ ਇੰਨਾ ਕੁਝ ਜਦ ਉਹ ਕਰ ਰਹੇ ਸੀਗੇ, ਜਦ ਉਹ ਚੀਜ਼ਾਂ ਸਾਨੂੰ ਪਤਾ ਲੱਗੀਆਂ, ਜਦ ਪਤਾ ਲੱਗਣ ਤੋਂ ਬਾਅਦ ਪ੍ਰੋਫਟ ਜੀ ਨੇ, ਹਾਂ ਇਹ ਜ਼ਰੂਰ ਹੈ ਕਿ ਦੇਖੋ EMPLOYEE ਹੈ, ਉਹਨੂੰ ਕਈ ਵਾਰ ਵਾਰਨਿੰਗ ਵੀ ਦਿੱਤਾ ਕਿ ਮੈਂ ਤੁਹਾਨੂੰ ਹੁਣ ਇੱਕ ਵੀਡੀਓ, ਐਡਿਟ ਵੀਡੀਓ ਦਿਖਾਈ ਜਿੱਥੇ ਪ੍ਰੋਫਟ ਬਲਜਿੰਦਰ ਜੀ ਇੱਕ ਆਪਣੇ ਫੇਸ ਦਾ ਇਨਸਾਨ ਉਸ ਵੀਡੀਓ 'ਚ ਦਿਖ ਰਿਹਾ ਹੈ, ਉਹਨੂੰ ਥੱਪੜ ਮਾਰਦੇ ਹੋਏ ਦਿਖ ਰਹੇ ਹੈ। ਠੀਕ ਹੈ ਜੀ। ਤੋਂ ਮੈਂ ਅੱਗੇ ਵੀ ਤੁਹਾਨੂੰ ਦੱਸ ਚੁੱਕਿਆ ਵੀ ਇਹ ਜ਼ਮਾਨਾ ਹੈ, ਜਿਹੜੀ ਇੱਕ ਐਪ ਹੈ AI, ਤੇ ਉਹਦੇ ਥਰੂ ਆਪਾਂ ਕੁਝ ਵੀ ਐਡਿਟ ਕਰ ਸਕਦੇ ਹਾਂ, ਕੁਝ ਵੀ ਆਪਾਂ ਐਡੀਸ਼ਨ ਕਰ ਸਕਦੇ ਹਾਂ। ਸੇ ਜਿਹੜੀ ਉਹ ਲੇਡੀ ਹੈ ਜਿਹੜਾ ਦਿਖ ਰਿਹਾ ਹੈ, ਉਹਦੀ ਇੱਕ ਰਿਕਾਰਡਿੰਗ ਸਾਡੇ ਕੋਲ ਕਲਿੱਪ ਹੈ। ਮੈਂ ਅੱਜ ਮੀਡੀਆ ਸਾਹਮਣੇ ਜ਼ਰੂਰ ਰੱਖਣਾ ਚਾਹੁੰਦਾ, ਸ਼ਾਇਦ ਉਹ ਤੁਸੀਂ ਸੁਣ ਕੇ ਤੁਹਾਨੂੰ ਜ਼ਰੂਰ ਕਲੀਅਰ ਹੋਊਗਾ ਕਿ ਇਹ ਪ੍ਰੀ ਪਲਾਨਡ ਚੀਜ਼ ਹੈ, ਸਿਰਫ ਔਰ ਸਿਰਫ ਪ੍ਰੋਫਟ ਬਲਜਿੰਦਰ ਜੀ ਨੂੰ ਬਦਨਾਮ ਕਰਨ ਦੀ ਔਰ ਉਹਨਾਂ ਉੱਤੇ ਗਲਤ ਬਲੇਮ ਲਗਾਉਣ ਦੇ ਤੇ ਉਹਨਾਂ ਦੇ ਜਿਹੜੇ ਡਿਸੀਜਨਸ ਜਿਹੜੇ ਕੋਰਟ ਤੇ ਆਣੇ ਆ ਵੀ ਉਹ ਉਹਨਾਂ ਦੇ ਅਗੇਂਸਟ ਹੋ ਜਾਣ। ਤੇ ਉਹ ਰਿਕਾਰਡਿੰਗ ਜਿਹੜੀ ਹੈ ਮੈਂ ਤੁਹਾਡੇ ਸਾਹਮਣੇ ਰੱਖ ਦਿੰਦਾ। ਉਸ ਰਿਕਾਰਡਿੰਗ ਦੇ ਅੰਦਰ ਥ੍ਰੈਟ ਕੀਤਾ ਜਾ ਰਿਹਾ ਬੇਸਿਕਲੀ।
हमारे पास है। बस तू देख तो सही, अगर ਅਸੀਂ ਪੈਸੇ ਦੇਖ ਤੂੰ ਕਹਿੰਦਾ ਕਿਆ ਹਾਲ ਕਰ ਵੀ ਜਿਹੜੀਆਂ ਸਾਰੀਆਂ ਏਰੀਆ ਨੇ ਅੱਗੇ ਅੱਗੇ ਕਰ ਰਹੇ ਆ, ਸਮਝੇ ਨੀ? ਉਹ ਪਹਿਲੀ ਗੱਲ ਤਾਂ ਯਾਰ ਮੇਰੀ ਗੱਲ ਸੁਣ, ਜਦੋਂ ਮਿਨਿਸਟਰੀ ਬੰਦ ਹੋ ਜਾਣੀ ਕਿਆ ਕਰਨਾ ਮੈਂ ਦੱਸ, ਕਿਆ ਕਰੂੰ? ਜੇ ਬੁੜੇ ਨੂੰ ਚੱਕ ਕੇ ਲੈ ਕੇ ਪਿੱਛੋਂ ਕਿਆ ਕਰੂੰਗਾ? ਭਾਂਡੇ ਵੀ ਟੱਪੀ ਖਾਏਗਾ, ਦੇਖੀ ਕਈ ਜੀਆਂ ਨੇ ਬਸਤੀਆਂ ਦੇ ਰਾਜ ਕਰਨੇ। ਯਾਰ ਤੂੰ ਪ੍ਰੇਅਰ ਕਰ ਬਸ ਕਰ ਨਾ, ਪਰਮੇਸ਼ਰ ਤੇ ਲੂਤ ਨਿਆਂ ਹੋਊ ਬਸ। ਤੂੰ ਪਰਮੇਸ਼ਰ ਮੈਂ ਇਹ ਨਹੀਂ ਕਹਿੰਦੀ ਖੁਦਾ ਸਜ਼ਾ ਮੈਂ ਕਿਹਾ ਖੁਦਾ ਮੈਨੂੰ ਨਿਆਂ ਚਾਹੀਦਾ ਬਸ।
ਅਸੀਂ ਨਾ ਹੁਣੇ ਮਿਡਨਾਈਟ ਦਾ ਮੈਂ ਪੋਸਟਰ ਬਣਵਾ ਰਹੀ ਸੀ ਮਿਡਨਾਈਟ ਪ੍ਰੇਅਰ ਦਾ। ਹੁਣੇ ਮਿਡਨਾਈਟ ਹੀ ਕਰ ਦਾਂਗੇ ਅਸੀਂ ਪ੍ਰੇਅਰ ਕਰਨ ਵਾਸਤੇ।
ਕੱਲ੍ਹ ਅਸੀਂ ਫਾਸਟਿੰਗ ਦਾ ਰੱਖਿਆ ਹੈ ਪੂਰਾ।
ਤੇ ਉਹ ਪਾਪਾ ਦਾ ਜਾਣਾ ਹੋਵੇ।
ਸੋ ਇਹ ਵੀਡੀਓ ਆਡੀਓ ਜਿਹੜੀ ਮੈਂ ਤੁਹਾਨੂੰ ਸ਼ੇਅਰ ਵੀ ਕਰ ਦਾਂਗਾ, ਤੁਸੀਂ ਆਪਣੇ ਆਰਾਮ ਨਾਲ ਸੁਣ ਸਕਦੇ ਹੋ। ਬਟ ਇਹਦੇ ਵਿੱਚ ਮੇਨ ਜਿਹੜੀ ਕਨਵਰਸੇਸ਼ਨ ਹੈ, ਉਹ ਇਹ ਹੈ ਕਿ ਉਹ ਕਹਿ ਰਹੀ ਹੈ ਕਿ ਵੀ ਜਦ ਮੈਂ ਜਾਊਂਗੀ ਇੱਥੋਂ, ਫਿਰ ਇਹਨਾਂ ਨੂੰ ਮੈਂ ਦੇਖਦੀ ਹਾਂ। ਉਸ ਲੇਡੀ ਦੀ ਵਰਡਿੰਗ ਹੈ ਜਿਹੜੀ ਇਸ ਰਿਕਾਰਡਿੰਗ ਦੇ ਅੰਦਰ।
ਮਤਲਬ ਉਹਨੇ ਪਲਾਨ ਦੇ ਨਾਲ ਕਰਿਆ ਜੋ ਵੀ ਕਰਿਆ ਸਾਰਾ ਇਹ ਧਮਕੀ।
ਪਲਾਨ ਦੇ ਨਾਲ ਕੀਤਾ। ਬੇਸਿਕਲੀ ਜਿਹੜਾ ਸਾਡੇ ਪ੍ਰਧਾਨ ਜੀ ਅਵਤਾਰ ਜੀ ਨੇ ਤੁਹਾਨੂੰ ਦੱਸਿਆ, ਬੇਸਿਕਲੀ ਇਹ ਇੱਕ ਗਰੁੱਪ ਹੈ, ਮੈਂ ਗਰੁੱਪ ਕਹੂੰਗਾ ਜੀ, ਇੱਕ ਗੈਂਗ ਹੈ ਜਿਨੇ ਪ੍ਰੀ ਪਲਾਨਡ ਪੂਰੀ ਪਲਾਨਿੰਗ ਕਰਕੇ ਉਸ ਤੋਂ ਬਾਅਦ ਇੱਕ ਦਿਨ ਪਹਿਲਾਂ ਮੀਡੀਆ ਦੇ ਵਿੱਚ ਉਹਨੂੰ ਅਪਲੋਡ ਕਰਤਾ, ਸਾਡੇ ਵਰਗੇ ਭਰਾਵਾਂ ਨੂੰ ਦੇਤਾ ਔਰ ਮਿਸਗਾਈਡ ਕੀਤਾ ਗਿਆ ਕਿ ਜੀ ਪ੍ਰੋਫਟ ਬਲਜਿੰਦਰ ਜੀ ਇਹ ਕੰਮ ਕਰਦੇ ਆ, ਉਹ ਮਹਿਲਾਵਾਂ ਲਈ ਉਹਨਾਂ ਦੀ ਸੋਚ ਜਿਹੜੀ ਹੈ ਉਹ ਗਲਤ ਹੈ, ਉਹ ਬੱਚਿਆਂ ਲਈ ਸੋਚ ਗਲਤ ਹੈ, ਨੌਜਵਾਨਾਂ ਲਈ ਗਲਤ ਹੈ। ਲੇਕਿਨ ਆਪਾਂ ਅੱਗੇ ਵੀ ਮੈਂ ਤੁਹਾਨੂੰ ਦੱਸਿਆ, ਇਸ ਚੀਜ਼ ਦਾ ਖੰਡਨ ਕਰਦੇ ਹਾਂ। ਇਹ ਰਿਕਾਰਡਿੰਗ ਪਲੱਸ ਕਲਿੱਪ ਮੈਂ ਤੁਹਾਨੂੰ ਹੁਣੇ ਦੇ ਵੀ ਦਿੰਦਾ, ਤੁਸੀਂ ਆਪਣੇ ਫੋਨ 'ਤੇ ਚੈੱਕ ਕਰ ਸਕਦੇ ਹੋ। ਤੇ ਇਹ ਟੋਟਲ ਜਿਹੜਾ ਹੈ ਫੇਕ ਔਰ ਗਲਤ ਪ੍ਰੋਪਾਗੈਂਡਾ ਕੀਤਾ ਗਿਆ ਹੈ ਮਿਨਿਸਟਰੀ ਨੂੰ ਬਦਨਾਮ ਕਰਨ ਲਈ।
Thank.
ਆਪਣਾ ਨਾਮ ਕੀ ਹੈ ਜੀ? ਜਿਹੜੀ ਵੀਡੀਓ ਵਾਇਰਲ ਹੋਈ ਸੀਗੀ, ਜਿਹਨੂੰ ਫੇਕ ਦੱਸ ਰਹੇ ਹੋ, ਉਹਦੇ ਵਿੱਚ ਤੁਸੀਂ ਬੈਠੇ ਸੀਗੇ, ਕੀ ਕਹਿਣਾ ਚਾਹੁੰਦੇ ਹੋ? ਸੱਚਾਈ ਕੀ ਹੈ ਜੀ ਉਸ ਵੀਡੀਓ ਦੀ?
जी, मेरा नाम संजीव है और मैं बताना चाहता हूँ वो वीडियो बिल्कुल ही फ़ेक है। अगर हम बैठे भी हैं या हम ऑफिस में डेली बैठते थे, काम करते थे, हमें नहीं पता वो पुरानी वीडियो या कहाँ से कहाँ उठाकर उन्होंने जोड़ी है और वायरल वायरल की है, उस वीडियो को बनाया है। और मुझे और जो हमारे धार्मिक गुरु हैं, जो Prophet Bajinder Singh ji हैं, वो क्या हुआ कि दिखा रहे हैं कि वो मार रहे हैं, मुझे दिखा रहे हैं, तो ऐसा कुछ नहीं है, वो फेक है सारी और एडिट की गई है। मैं यही कहना चाहता हूँ बस।
AI ਕੇ।
उस दिन क्या आप ऑफिस में काम कर रहे थे बैठे?
हम ऑफिस में डेली बैठकर वर्क करते हैं और हमें नहीं पता वो वीडियो कौन सी उठाकर कब उन्होंने जोड़ी है और क्या वायरल की है।
ਕੋਈ
ਕੋਈ ਪ੍ਰੈਸ਼ਰ ਤੇ?
ਤੁਹਾਨੂੰ ਜਿਹੜਾ ਜਿਹੜਾ ਵੀਡੀਓ ਵਿੱਚ ਮਾਰਦੇ ਹੋਏ ਦਿਖਾਈ ਗਿਆ, ਕੀ ਉਸ ਕੀ ਸੱਚਾਈ ਸੀਗੀ ਉਸ ਦੀ?
ਇਹਨੂੰ ਮਾਰ ਪਈ ਆ, ਕੋਈ ਇਦਾਂ ਦੀ ਗੱਲ
नहीं, उन्होंने मारा नहीं है जी और ना ही वो मारते हैं। एक्चुअली क्या है, हमारे आत्मिक पिता हैं और वो प्यार देते हैं इतना। हम यहाँ सेवा कर रहे हैं, 4-5 साल मुझे हो गए हैं, अभी तक कोई भी ऐसी बात नहीं हुई। अगर मुझे मारते तो मैं क्या यहाँ टिक पाता? मैं एक मिनट भी नहीं रुकता, मैं चले जाता यहाँ से, क्योंकि मुझे अपनी इज्जत प्यारी है।
ਸਰ, ਆਪਣਾ ਨਾਮ ਕੀ ਹੈ? ਪ੍ਰੈਸ ਕਾਨਫਰੰਸ ਕਰ ਰਹੇ ਹੋ, ਆਖਰ ਮੁੱਦਾ ਕੀ ਹੈ?
ਮੈਂ ਜਸਪਾਲ ਮਸੀਹ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ, ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਜਿਹਦੇ ਵਿੱਚ ਤੁਸੀਂ ਦੇਖਿਆ ਹੀ ਆ, ਬਹੁਤ ਤੇਜ਼ੀ ਦੇ ਨਾਲ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਪ੍ਰੋਫਟ ਬਜਿੰਦਰ ਸਿੰਘ ਜੀ ਹੋਰਾਂ ਨੂੰ ਬਦਨਾਮ ਕੀਤਾ ਜਾ ਰਿਹਾ ਵਾ ਇੱਕ ਵੀਡੀਓ ਪਾ ਕੇ। ਜਿੱਦਾਂ ਟੈਕਨੋਲੋਜੀ ਦਾ ਜ਼ਮਾਨਾ ਵਾ, ਤੁਹਾਨੂੰ ਪਤਾ AI ਦੀ ਸਹਾਇਤਾ ਲੈ ਕੇ ਇਹ ਸਭ ਕੁਝ ਕੀਤਾ ਜਾ ਰਿਹਾ ਵਾ। ਉਹਦੀ ਤਰਫ ਤੋਂ ਅੱਜ ਵੱਖ-ਵੱਖ ਜਿਹੜੀਆਂ ਕ੍ਰਿਸਚਨ ਜਥੇਬੰਦੀਆਂ, ਮੇਰੇ ਨਾਲ ਪਾਦਰੀ ਪਾਸਟਰ ਸਾਹਿਬਾਨ ਜਿਹੜੇ ਇਕੱਠੇ ਹੋਏ, ਮੇਰੇ ਨਾਲ ਬੈਠੇ ਹੋਏ ਮਿਸਟਰ ਸਨੀ ਮਸੀਹ ਬਾਵਾ ਜੀ ਸਾਡੇ ਸਟੇਟ ਦੇ ਈਸਾਈ ਆਗੂ ਹਨ, ਔਰ ਨਾਲ ਬੈਠੇ ਹੋਏ ਮੇਰੇ ਦਾ ਸਰਦਾਰ ਸਿੰਘ ਜੀ, ਜੋ ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ ਦੇ ਪ੍ਰਧਾਨ ਨੇ, ਔਰ ਸਾਡੇ ਪਾਸਟਰ ਸਾਹਿਬਾਨ ਔਰ ਸਾਡੀਆਂ ਭੈਣਾਂ। ਅੱਜ ਦਾ ਸਾਡਾ ਇਹੋ ਮਕਸਦ ਆ ਕਿ ਜੋ ਇਹ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਔਰ ਆਪ ਜੀ ਦੇ ਚੈਨਲਾਂ ਤੇ ਵੀ ਇਹ ਚੱਲ ਰਿਹਾ ਵਾ, ਸਾਰੇ ਮੀਡੀਆ, ਸੋਸ਼ਲ ਮੀਡੀਆ ਤੇ ਵੀ ਚੱਲ ਰਹੀ ਆ ਕਿ ਕਿਸ ਤਰ੍ਹਾਂ Prophet Bajinder ਸਿੰਘ ਜੀ ਨੂੰ ਬੀਤੇ ਕਾਫੀ